ਸਤਾਰਾਂ ਅਗਸਤ ਨੂੰ ਤਾਂ ਬਹੁਤ ਹੀ ਹਾਦਸੇ ਨੇ ਤੇ ਮੈਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਰਾਤ ਦੀ ਨੌ ਵਜੇ ਮੇਰੇ ਘਰ ਦੇ ਵਿੱਚ ਅਣਪਛਾਤੇ ਬੰਦੇ ਤਿੰਨ ਦਾਖਲ ਹੋਏ ਆ। ਮੈਂ ਆਲਮੋਸਟ ਸੌਣ ਦੀ ਤਿਆਰੀ ਦੇ ਵਿੱਚ ਸੀ, ਜਾ ਚੁੱਕੀ ਸੀ ਆਪਣੇ ਰੂਮ ਦੇ ਵਿੱਚ। ਜਦੋਂ ਮੈਂ ਆਪਣੇ ਰੂਮ 'ਚ ਸੌਣ ਦੀ ਤਿਆਰੀ 'ਚ ਸੀ ਤਾਂ ਅਚਾਨਕ ਬਹੁਤ ਜ਼ੋਰ ਨਾਲ ਆਵਾਜ਼ ਹੋਈ ਆ ਤੇ ਮੈਂ ਆਪਣਾ ਡੋਰ ਜਿੱਦਾਂ ਹੀ ਖੋਲ੍ਹ ਕੇ ਭੱਜੀ ਆ, ਡੈਡੀ ਨੂੰ ਆਵਾਜ਼ਾਂ ਲਗਾਉਂਦੀ, ਡੈਡੀ ਡੈਡੀ। ਜਿੱਦਾਂ ਹੀ ਮੈਂ ਆਪਣਾ ਡੋਰ ਖੋਲ੍ਹਿਆ ਤੇ ਉਹ ਤਿੰਨੋਂ ਬੰਦੇ ਬਾਹਰ ਖੜੇ ਸੀ, ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ। ਲਗਾਤਾਰ ਉਹਨਾਂ ਨੇ ਮੈਨੂੰ ਕੁੱਟਮਾਰ ਕਰਕੇ ਮੇਰਾ ਸਾਰਾ ਕੁਝ, ਜੁਐਲਰੀ, ਕੈਸ਼ ਪੂਰਾ ਉਹਨਾਂ ਨੇ ਲੋਕਰ ਮੇਰੇ ਤੋੜ ਭੰਨ ਕੇ ਸਭ ਕੁਝ ਕੱਢ ਲਿਆ ਆ। ਲਗਾਤਾਰ ਮੇਰੇ ਤੇ ਲਾਠੀ ਚਾਰਜ ਵੀ ਲਿਆ, ਲਗਾਤਾਰ ਮੇਰੇ ਤੇ ਦਾਤ ਦੇ ਨਿਸ਼ਾਨ, ਇੱਥੇ ਦਾਤ ਮਾਰੇ ਆ।
ਜੀ, ਜਦੋਂ ਤੁਸੀਂ ਗਏ ਉੱਥੇ ਬਾਹਰ, ਉਹਨਾਂ ਨੇ ਤੁਹਾਨੂੰ ਕੀ ਕਿਹਾ?
ਉਹ ਜਿੱਦਾਂ ਹੀ ਮੈਂ ਆਪਣਾ ਰੂਮ ਦਾ ਡੋਰ ਖੋਲ੍ਹਿਆ, ਉਹ ਮੇਰੇ ਫਰੰਟ ਖੜੇ ਸੀ ਲੌਬੀ ਦੇ ਵਿੱਚ। ਮੈਂ ਉਹਨਾਂ ਨੂੰ ਦੇਖ ਕੇ ਘਬਰਾ ਗਈ। ਮੈਂ ਕੁਐਸਚਨ ਕੀਤਾ ਵੀ ਤੁਸੀਂ ਕੌਣ, ਤੁਸੀਂ ਕੌਣ, ਬਟ ਉਹਨਾਂ ਨੇ ਮੇਰੇ ਤੇ ਲਾਠੀ, ਮਤਲਬ ਡੰਡਿਆਂ ਨੇ ਵਾਰ ਸ਼ੁਰੂ ਕਰ ਦਿੱਤੇ ਆ ਲਗਾਤਾਰ। ਤਲਵਾਰ ਟਾਈਪ ਇੱਕ ਉਹਨੂੰ ਕਹਿ ਦਿੰਦੇ ਆ, ਖੰਡਾ ਕਹਿ ਦਿੰਦੇ, ਇੰਨਾ ਬੜਾ ਲੰਮਾ ਤੇਜ਼ਧਾਰ ਉਹ ਸੀ ਤੇ ਇੱਕ ਕੋਲ ਰਿਵਾਲਵਰ ਸੀ।
ਉਹਨਾਂ ਦੇ ਨਾਲ ਵੀ ਤੁਹਾਨੂੰ ਧਮਕੀਆਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ?
ਹਾਂਜੀ, ਉਹਨਾਂ ਨੇ ਕੁੱਟਮਾਰ ਕਰ ਰਹੇ ਸੀ, ਮੈਨੂੰ ਕੁੱਟੋ ਨਾ, ਜੋ ਤੁਸੀਂ ਲਿਜਾਣਾ ਚਾਹੁੰਦੇ ਆ ਲੈ ਜਾਓ, ਪਲੀਜ਼ ਮੈਨੂੰ ਮਾਰੋ ਨਾ, ਹਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੰਘ ਬੜੈਚ ਤੇ ਤੁਸੀਂ ਦੇਖ ਰਹੇ ਹੋ P B C channel ਸੱਤ ਛੇ ਅੱਠ ਸਕਾਈ ਦੇ ਉੱਤੇ। ਤੇ ਅੱਜ ਹੀ ਤੁਹਾਡੇ ਲਈ ਇੱਕ ਖਬਰ ਲੈ ਕੇ ਆਏ ਆ ਪੰਜਾਬ ਤੋਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਰੋਜ਼ ਹੀ ਖਬਰਾਂ ਆ ਰਹੀਆਂ ਪੰਜਾਬ ਤੋਂ ਚੋਰੀ ਦੀਆਂ, ਘਰ ਦੇ ਵਿੱਚ ਜਾ ਕੇ ਸੋਨਾ, ਪੈਸੇ ਚੋਰੀ ਕਰਨ ਦੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ। ਅੱਜ ਫਿਰ ਇੱਕ ਇਹੋ ਜਿਹਾ ਕਾਂਡ ਹੋ ਚੁੱਕਾ ਆ। ਸਤਾਰਾਂ ਅਗਸਤ ਨੌ ਵਜੇ ਤਿੰਨ ਲੋਕ ਘਰ ਦੇ ਵਿੱਚ ਵੜ ਕੇ ਚੋਰੀ ਕਰਦੇ ਆ। ਜਿਨ੍ਹਾਂ ਦੇ ਨਾਲ ਇਹ ਹੋਇਆ, ਉਹ ਸਾਡੇ ਨਾਲ ਅੱਜ ਲਾਈਵ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਹੋਇਆ, ਕਿੱਦਾਂ ਘਰ ਚ ਆਏ ਤੇ ਕੀ ਕੁਝ ਲੈ ਕੇ ਗਏ, ਇਹਦੇ ਉੱਤੇ ਗੱਲ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰੀਏ। ਉਹਨਾਂ ਦਾ ਨਾਮ ਹੈ ਜਸਪ੍ਰੀਤ ਕੌਰ ਜੀ। ਜਸਪ੍ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਸਤਾਰਾਂ ਅਗਸਤ ਨੌ ਵਜੇ ਕੀ ਹਾਦਸਾ ਹੁੰਦਾ ਆ, ਉਹਦੇ ਬਾਰੇ ਦੱਸੋ।
ਸਤਾਰਾਂ ਅਗਸਤ ਨੂੰ ਤਾਂ ਬਹੁਤ ਹੀ ਹਾਦਸੇ ਨੇ ਤੇ ਮੈਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਰਾਤ ਦੀ ਨੌ ਵਜੇ ਮੇਰੇ ਘਰ ਦੇ ਵਿੱਚ ਅਣਪਛਾਤੇ ਬੰਦੇ ਤਿੰਨ ਦਾਖਲ ਹੋਏ ਆ। ਮੈਂ ਆਲਮੋਸਟ ਸੌਣ ਦੀ ਤਿਆਰੀ ਦੇ ਵਿੱਚ ਸੀ, ਜਾ ਚੁੱਕੀ ਸੀ ਆਪਣੇ ਰੂਮ ਦੇ ਵਿੱਚ ਤੇ ਡੋਰ ਆਪਣੇ ਰੂਮ ਦਾ ਲਗਾ ਲਿਆ ਸੀ। ਮੇਰੇ ਨਾਲ ਮੇਰੇ ਫਾਦਰ ਇਨ ਫਾਦਰ ਇਨ ਲਾਅ ਰਹਿੰਦੇ ਆ, ਉਹ ਬਜ਼ੁਰਗ ਆ, ਅਠੱਤਰ ਈਅਰ ਓਲਡ, ਤੇ ਉਹ ਆਪਣੇ ਰੂਮ 'ਚ ਸੀ, ਮੈਂ ਆਪਣੇ ਰੂਮ 'ਚ ਸੀ।
ਤੇ ਉਸ ਤੋਂ ਬਾਅਦ ਜਦੋਂ ਮੈਂ ਆਪਣੇ ਰੂਮ 'ਚ ਸੌਣ ਦੀ ਤਿਆਰੀ 'ਚ ਸੀ ਤਾਂ ਅਚਾਨਕ ਬਹੁਤ ਜ਼ੋਰ ਨਾਲ ਆਵਾਜ਼ ਹੋਈ ਆ, ਜਿੱਦਾਂ ਉਹਨਾਂ ਨੇ ਡੋਰ ਤੋੜਿਆ, ਲੋਕ ਤੋੜਿਆ ਤੇ ਆਵਾਜ਼ ਹੋਈ ਆ, ਤੇ ਮੈਨੂੰ ਲੱਗਾ ਵੀ ਮੇਰੇ ਅਹ, ਸਹੁਰਾ ਸਾਹਿਬ ਜੀ ਗਿਰ ਗਏ ਆ ਸ਼ਾਇਦ, ਕਿਉਂਕਿ ਬਜ਼ੁਰਗ ਆ ਉਹ।
ਜੀ।
ਤੇ ਮੈਂ ਆਪਣਾ ਡੋਰ ਜਿੱਦਾਂ ਹੀ ਖੋਲ ਕੇ ਭੱਜੀ ਆ, ਡੈਡੀ ਨੂੰ ਆਵਾਜ਼ਾਂ ਲਗਾਉਂਦੀ, ਡੈਡੀ ਡੈਡੀ।
ਜੀ।
ਜਿੱਦਾਂ ਹੀ ਮੈਂ ਆਪਣਾ ਡੋਰ ਖੋਲਿਆ ਤੇ ਉਹ ਤਿੰਨੋਂ ਬੰਦੇ ਬਾਹਰ ਖੜੇ ਸੀ, ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ। ਮੇਰੇ ਫਾਦਰ ਇਨ ਲਾਅ ਤੇ ਪਹਿਲਾਂ ਕੀਤਾ, ਉਹ ਭੱਜੇ, ਉਹ ਬਾਹਰ ਭੱਜ ਗਏ।
ਅੱਛਾ ਜੀ।
ਜਦੋਂ ਉਹ ਤਿੰਨੋਂ ਮੇਰੇ ਵੱਲ ਹੋ ਗਏ, ਉਹ ਬਾਹਰ ਦੀ ਸਾਈਡ ਭੱਜ ਗਏ ਤੇ ਉਹਨਾਂ ਨੇ ਨੌ ਵੱਜ ਕੇ ਛੇ ਮਿੰਟ ਤੇ ਉਹ ਐਂਟਰ ਹੋਏ ਆ ਤੇ ਨੌ ਵੱਜ ਕੇ ਤੇਰਾਂ ਮਿੰਟ ਤੱਕ ਲਗਾਤਾਰ ਉਹਨਾਂ ਨੇ ਮੈਨੂੰ ਕੁੱਟਮਾਰ ਕਰਕੇ ਮੇਰਾ ਸਾਰਾ ਕੁਝ, ਜੁਐਲਰੀ, ਕੈਸ਼ ਪੂਰਾ ਉਹਨਾਂ ਨੇ ਲੋਕਰ ਮੇਰੇ ਤੋੜ ਭੰਨ ਕੇ ਸਭ ਕੁਝ ਕੱਢ ਲਿਆ ਆ।
ਜੀ।
ਤੇ ਮੇਰੇ ਸੱਟਾਂ ਤੁਸੀਂ ਦੇਖ ਸਕਦੇ ਆ, ਇੰਨੀ ਬੁਰੀ ਤਰ੍ਹਾਂ ਮਾਰੀਆਂ ਆ।
ਜੀ।
ਲਗਾਤਾਰ ਮੇਰੇ ਤੇ ਲਾਠੀ ਚਾਰਜ ਚੱਲਿਆ, ਲਗਾਤਾਰ ਮੇਰੇ ਤੇ ਦਾਤ ਦੇ ਨਿਸ਼ਾਨ, ਇੱਥੇ ਦਾਤ ਮਾਰੇ ਆ।
ਜੀ।
ਮਤਲਬ ਕਾਫੀ ਜ਼ਿਆਦਾ ਮੈਨੂੰ ਇੰਨੀ ਹਾਂ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਇਸ ਟਾਈਮ ਚੰਗੀ ਤਰ੍ਹਾਂ ਨਾ, ਮਤਲਬ ਮੇਰੀ ਇੰਨੀ ਬੁਰੀ ਹਾਲਤ ਉਹਨਾਂ ਨੇ ਕੀਤੀ ਹੈ।
ਜੀ।
ਤੇ ਮੈਂ ਉਹਨਾਂ ਚੋਂ ਕਿਸੇ ਨੂੰ ਜਾਣਦੀ ਨਹੀਂ, ਕਿਸੇ ਨੂੰ ਪਛਾਣਦੀ ਨਹੀਂ।
ਜੀ, ਤੇ ਉਹ ਘਰ ਦੇ ਵਿੱਚ ਜੀ ਜੀ, ਤੁਸੀਂ ਕਿਸੇ ਨੂੰ ਪਛਾਣਦੇ ਨਹੀਂ, ਜਾਣਦੇ ਨਹੀਂ। ਜਦੋਂ ਉਹ ਘਰ ਦੇ ਵਿੱਚ ਆਏ ਆ, ਤੁਹਾਨੂੰ ਜਿਵੇਂ ਤੁਸੀਂ ਕਿਹਾ ਕਿ ਖੜਕਾ ਸੁਣਿਆ, ਤੁਹਾਨੂੰ ਲੱਗਾ ਕਿ ਸ਼ਾਇਦ ਤੁਹਾਡੇ ਫਾਦਰ ਇਨ ਲਾਅ ਡਿੱਗ ਗਏ। ਜਦੋਂ ਤੁਸੀਂ ਗਏ ਉੱਥੇ ਬਾਹਰ, ਉਹਨਾਂ ਨੇ ਤੁਹਾਨੂੰ ਕੀ ਕਿਹਾ? ਕਿਹੜੇ ਸਵਾਲ ਉਹਨਾਂ ਨੇ ਪੁੱਛਣੇ ਸ਼ੁਰੂ ਕੀਤੇ?
ਜਦੋਂ ਉਹਨਾਂ ਨੇ ਉਹ ਜਿੱਦਾਂ ਹੀ ਮੈਂ ਆਪਣਾ ਰੂਮ ਦਾ ਡੋਰ ਖੋਲਿਆ, ਉਹ ਮੇਰੇ ਫਰੰਟ ਖੜੇ ਸੀ ਲੌਬੀ ਦੇ ਵਿੱਚ। ਉਹਨਾਂ ਨੇ ਬ- ਮੈਂ ਉਹਨਾਂ ਨੂੰ ਦੇਖ ਕੇ ਘਬਰਾ ਗਈ।
ਜੀ।
ਮੈਂ ਉਹਨਾਂ ਨੂੰ ਕੁਐਸਚਨ ਕੀਤਾ ਵੀ ਤੁਸੀਂ ਕੌਣ, ਤੁਸੀਂ ਕੌਣ, ਬਟ ਉਹਨਾਂ ਨੇ ਮੈਨੂੰ ਆਨਸਰ ਨਹੀਂ ਦਿੱਤਾ। ਉਹਨਾਂ ਨੇ ਸਿੱਧਾ ਮੇਰੇ ਰੂਮ 'ਚ ਮੈਨੂੰ ਪਿੱਛੇ ਨੂੰ, ਮੈਂ ਪਿੱਛੇ ਨੂੰ ਹੋਈ ਗਈ ਹਾਂ, ਉਹ ਫਰੰਟ ਆਈ ਗਏ। ਉਹਨਾਂ ਨੇ ਮੇਰੇ ਤੇ ਲਾਠੀ, ਮਤਲਬ ਡੰਡਿਆਂ ਨੇ ਵਾਰ ਸ਼ੁਰੂ ਕਰ ਦਿੱਤੇ ਆ ਲਗਾਤਾਰ।
ਹਮ। ਅੱਛਾ ਜੀ, ਹੱਥ 'ਚ ਉਹਨਾਂ ਦੇ ਡੰਡੇ ਸੀਗੇ, ਉਹਨਾਂ ਨਾਲ ਫਿਰ ਤੁਹਾਨੂੰ ਚਾਰਜ ਕਰਨਾ ਸ਼ੁਰੂ ਕੀਤਾ?
ਹਾਂਜੀ। ਡੰਡੇ ਸੀਗੇ, ਅਹ ਤਲਵਾਰ ਟਾਈਪ ਇੱਕ ਉਹਨੂੰ ਕਹਿ ਦਿੰਦੇ ਆ, ਖੰਡਾ ਕਹਿ ਦਿੰਦੇ, ਇੰਨਾ ਬੜਾ ਲੰਮਾ ਤੇਜ਼ਧਾਰ ਉਹ ਸੀ, ਤੇ ਇੱਕ ਕੋਲ ਰਿਵਾਲਵਰ ਸੀ।
ਹਾਂਜੀ। ਰਿਵਾਲਵਰ ਵੀ ਉਹਨਾਂ ਦੇ ਕੋਲ ਸੀਗਾ?
ਹਾਂਜੀ ਹਾਂਜੀ।
ਉਹਨਾਂ ਦੇ ਨਾਲ ਫਿਰ ਤੁਹਾਨੂੰ ਧਮਕੀਆਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ?
ਹਾਂਜੀ, ਉਹਨਾਂ ਨੇ ਕੁੱਟਮਾਰ ਕਰ ਰਹੇ ਸੀ ਕਿ ਉਹਨਾਂ ਨੂੰ ਇਹ ਸੀ ਕਿ ਜਿੰਨੀ ਕੁੱਟਮਾਰ ਕਰਾਂਗੇ, ਇਹ ਤੁਹਾਨੂੰ ਦੱਸੂਗੀ ਕਿ ਕਿੱਥੇ ਸਮਾਨ ਪਿਆ ਆ, ਵੀ ਕਿੱਥੇ ਕੀ ਪਿਆ ਆ।
ਜੀ। ਹਮ।
ਬਟ ਮੈਂ ਉਸ ਤੋਂ ਪਹਿਲਾਂ ਹਜੇ ਦੱਸਦੀ, ਮੈਂ ਉਹਨਾਂ ਨੂੰ ਸਿਰਫ ਇੰਨਾ ਕਹਿ ਰਹੀ ਸੀ ਕਿ ਮੈਨੂੰ ਕੁੱਟੋ ਨਾ, ਜੋ ਤੁਸੀਂ ਲਿਜਾਣਾ ਚਾਹੁੰਦੇ ਆ ਲੈ ਜਾਓ, ਪਲੀਜ਼ ਮੈਨੂੰ ਮਾਰੋ ਨਾ, ਹਨਾ। ਬਟ ਉੱਥੋਂ ਜਿਹੜਾ ਥਰਡ ਬੰਦਾ ਸੀ, ਉਹ ਲਗਾਤਾਰ ਸਰਚਿੰਗ ਕਰ ਰਿਹਾ ਸੀ ਮੇਰੇ ਰੂਮ ਚੋਂ, ਸਾਰਾ ਕੁਝ ਉਹਨੂੰ ਕੱਢ ਲਿਆ।
ਜੀ।
ਉਹ ਉਹ ਮੈਨੂੰ ਕੁੱਟਮਾਰ ਕਰੀ ਗਿਆ। ਹੁਣ ਜਦੋਂ ਸਾਰਾ ਕੁਝ ਉਹਨੂੰ ਮਿਲ ਗਿਆ, ਉਹ ਕਹਿੰਦਾ ਕਿ ਹੁਣ ਬਸ ਨਿਕਲਣਾ ਕਰ, ਮਿਲ ਗਿਆ ਸਾਰਾ ਕੁਝ, ਮਤਲਬ ਆਲਮੋਸਟ ਮਿਲ ਚੁੱਕਾ, ਤੁਸੀਂ ਚਲੋ ਭੱਜੀਏ। ਉਹ ਮੈਨੂੰ ਕੁੱਟਮਾਰ ਕਰਕੇ ਸੁੱਟ ਗਏ ਇੱਥੇ।
ਤੇ ਉਹ ਤਿੰਨ ਜਣੇ ਆਏ ਤੁਸੀਂ ਦੱਸਿਆ, ਕਿੰਨੇ ਕੁ ਸਾਲ ਦੇ ਲੱਗਦੇ ਸੀ, ਉਹਨਾਂ ਦੇ ਬਾਰੇ ਡਿਸਕ੍ਰਿਪਸ਼ਨ, ਉਹਨਾਂ ਦੇ ਬਾਰੇ ਜੋ ਜਿੰਨਾ ਕੋਈ ਤੁਸੀਂ ਦੇਖਿਆ, ਕੀ ਤੁਹਾਨੂੰ ਪਤਾ ਲੱਗਾ?
ਹਾਂਜੀ ਹਾਂਜੀ ਫਸਟ ਤਾਂ ਇਹ ਆ ਕਿ ਦੇਖੋ, ਉਹ ਨੌ ਵੱਜ ਕੇ ਛੇ ਮਿੰਟ ਤੇ ਐਂਟਰ ਹੋਏ ਆ, ਨੌ ਵੱਜ ਕੇ ਤੇਰਾਂ ਮਿੰਟ ਤੇ ਉਹ ਮੇਰੇ ਘਰੋਂ ਨਿਕਲ ਚੁੱਕੇ ਆ।
ਜੀ।
ਤੇ ਉਨੇ ਟਾਈਮ 'ਚ ਮੇਰੇ ਫਾਦਰ ਇਨ ਲਾ, ਉਹ ਜਦੋਂ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ, ਮੇਰੇ ਫਾਦਰ ਇਨ ਲਾ ਘਰੋਂ ਬਾਹਰ ਨਿਕਲ ਗਏ, ਦੌੜ ਗਏ, ਨੇਬਰਸ ਨੂੰ ਬੁਲਾਉਣ ਚਲੇ ਗਏ ਕਿ ਹੈਲਪ ਲਈ।
ਬਾਹਰ ਚਲੇ ਗਏ।
ਜਦੋਂ ਤੱਕ ਮੇਰੇ ਫਾਦਰ ਇਨ ਲਾ ਆਏ ਆ ਨੇਬਰਸ ਨੂੰ ਲੈ ਕੇ, ਤਦੋਂ ਤੱਕ ਤਾਂ ਉਹ ਮੈਨੂੰ ਅਹ, ਸਾਰਾ ਕੁਝ ਲੁੱਟ ਕੇ ਭੱਜ ਗਏ। ਉਹਨਾਂ ਨੂੰ ਟੱਕਰ ਹੀ ਨਹੀਂ ਹੋਏ। ਪੀਪਲਸ ਆਏ ਆ ਮੇਰੀ ਹੈਲਪ ਲਈ, ਪਰ ਟੱਕਰ ਹੀ ਨਹੀਂ ਹੋਏ ਹੈਗੇ, ਉਹ ਜਾ ਚੁੱਕੇ ਸੀ।
ਸੱਤ ਕੁ ਮਿੰਟ ਦੇ ਕਿੱਸਾ ਸੀਗਾ ਜੇ ਆਪਾਂ ਲਾਈਏ।
ਦੂਸਰੀ ਗੱਲ ਉਹਨਾਂ ਦੀ ਏਜ ਦੀ ਗੱਲ ਤੁਸੀਂ ਮੈਨੂੰ ਪੁੱਛ ਰਹੇ ਆ ਕਿ ਉਹਨਾਂ ਦੀ ਏਜ ਕੀ ਸੀ, ਉਹ age I think twenty three twenty four near about ਇੰਨੇ ਹੀ ਸੀ, twenty one, twenty two, twenty three, ਮਤਲਬ ਇੰਨੇ ਤੱਕ ਦੇ ਸੀ।
ਹੂੰ। ਜੀ, ਤੇ ਤੁਹਾਡੇ ਘਰ ਮੈਨੂੰ ਜਿੱਥੋਂ ਤੱਕ ਪਤਾ ਕੈਮਰੇ ਵੀ ਲੱਗੇ ਹੋਏ ਆ, ਕੈਮਰਿਆਂ ਦੇ ਵਿੱਚ ਕੀ ਪਤਾ ਲੱਗ ਰਿਹਾ ਕਿ ਉਹ ਕਿਵੇਂ ਗੱਡੀ ਦੇ ਵਿੱਚ ਆਏ ਆ, ਮੋਟਰਸਾਈਕਲ ਤੇ ਆਏ ਆ, ਕੀ ਕੈਮਰਿਆਂ ਤੋਂ ਪਤਾ ਲੱਗਾ ਆ?
ਕੈਮਰਿਆਂ ਦੇ ਵਿੱਚ ਅਸੀਂ ਜਦੋਂ ਬਾਅਦ ਚੋਂ ਸਾਡੇ ਘਰਦਿਆਂ ਨੇ, ਮੇਰੇ ਹੋਰ ਫੈਮਿਲੀ ਮੈਂਬਰ ਜਿਹੜੇ ਮੇਰੇ ਰਿਲੇਟਿਵਸ ਆ, ਉਹਨਾਂ ਨੇ ਕੱਢ ਕੇ ਜਾਂ ਪੁਲਿਸ ਨੇ ਵੀ ਦੇਖਿਆ, ਉਹਨਾਂ ਨੇ ਦੇਖਿਆ ਕਿ ਉਹ ਅਹ, ਪੈਦਲ ਹੀ ਆ, ਅਹ, ਉਹਨਾਂ ਦੇ ਕੋਲ ਕੋਈ ਗੱਡੀ ਨਹੀਂ ਹੈਗੀ, ਕੋਈ ਬਾਈਕ ਨਹੀਂ ਹੈਗਾ, ਵੀ ਹੋ ਸਕਦਾ ਕਿਤੇ ਦੂਰ ਪਰੇ ਖੜਾ ਕੀਤਾ ਹੋਵੇ, ਵੀ ਕਿਸੇ ਨੂੰ ਸ਼ੱਕ ਨਾ ਪਵੇ ਵੀ ਇਹਨਾਂ ਦੇ ਕੋਈ ਵੜਿਆ ਆ।
ਜੀ। ਜੀ।
ਉਹਨਾਂ ਨੇ ਸਾਡੇ ਘਰ ਦੇ ਵਿੱਚ ਮੇਰੇ ਜਿਹੜੇ ਬਾਹਰ ਵਾਟਰ ਪਾਈਪ ਜਾਂਦੇ ਆ ਨਾ, ਉਹਨਾਂ ਦੇ ਉੱਪਰ ਉਹਨਾਂ ਨੇ ਚਾਰ ਇੱਟਾਂ ਰੱਖ ਕੇ, ਪੈਰ ਰੱਖ ਕੇ ਮੇਰੀ ਵਾਲ ਕ੍ਰਾਸ ਕੀਤੀ ਆ ਉਹਨਾਂ ਨੇ।
ਜੀ। ਹੂੰ। ਉਸ ਰਾਹੀਂ ਫਿਰ ਤੁਹਾਡੇ ਘਰ ਦੇ ਵਿੱਚ ਉਹ ਆਏ।
ਵਾਲ ਬਾਹਰਲੀ ਉਹਨਾਂ ਨੇ ਵਾਲ। ਹਾਂਜੀ, ਇਸ ਤਰੀਕੇ ਨਾਲ ਮੇਰੇ ਘਰ ਚ ਬਾਹਰੋਂ ਮੇਨ ਡੋਰ ਤੋਂ ਐਂਟਰ ਕੀਤਾ ਉਹਨਾਂ ਨੇ।
ਜੀ, ਤੇ ਟੋਟਲ ਦੇ ਵਿੱਚ ਤੁਸੀਂ ਕਿਹਾ ਕਿ ਹੁਣ ਘਰ ਦੇ ਆਪਣੇ ਦੇ ਵਿੱਚ ਪੈਸੇ ਵੀ ਹੁੰਦੇ ਆ, ਸੋਨਾ ਵੀ ਹੁੰਦਾ ਆ, ਟੋਟਲ ਨੁਕਸਾਨ ਤੁਹਾਡਾ ਕਿੰਨਾ ਕੁ ਹੋਇਆ ਹੋਊਗਾ ਜੇ ਆਪਾਂ ਅੰਦਾਜ਼ਾ ਲਾਉਣਾ ਹੋਵੇ?
ਹਮ। ਟੋਟਲ ਨੁਕਸਾਨ ਮੇਰਾ ਕਾਫੀ ਹੋ ਗਿਆ ਆ, ਕਿਉਂਕਿ ਮੇਰੇ ਘਰ ਥੋੜਾ ਕੰਮ ਵੀ ਚੱਲਦਾ ਸੀ ਬਾਹਰ ਫਰਸ਼ਿੰਗ ਦਾ, ਤੇ ਛੇ ਲੱਖ ਤਾਂ ਮੇਰੇ ਘਰ ਓਦਾਂ ਪਿਆ ਸੀ ਕੈਸ਼, ਕਿਉਂਕਿ ਕੰਮ ਚੱਲਦਾ ਪਿਆ ਸੀ।
ਜੀ। ਹੂੰ।
ਤੇ ਉਸ ਤੋਂ ਬਾਅਦ ਮੇਰੇ ਦੋ ਹਜ਼ਾਰ ਡਾਲਰ ਮੇਰੇ ਬ੍ਰਦਰ ਬਾਹਰੋਂ ਆਏ ਸੀ, ਮੈਨੂੰ ਐਜ਼ ਏ ਗਿਫਟ ਕਰਕੇ ਗਏ ਸੀ ਵੀ ਕੁਛ ਲੈ ਲਈ, ਉਹ ਪਿਆ ਸੀ ਹਜੇ ਮੇਰੇ ਕੋਲ।
ਜੀ।
ਤੇ ਮੇਰਾ ਜਿਹੜਾ ਗੋਲਡ ਜੁਐਲਰੀ ਪਈ ਸੀ, ਉਹ I think ਕਿ ਪੱਚੀ ਤੋਲੇ ਹੈਗੀ ਸੀ ਮੇਰੇ ਕੋਲ।
ਅੱਛਾ ਜੀ।
ਹਾਂਜੀ।
ਸੋ ਟੋਟਲ ਦੇ ਵਿੱਚ ਜੇ ਆਪਾਂ ਪੱਚੀ ਤੋਲੇ ਸੋਨਾ ਲਾਈਏ, ਛੇ ਲੱਖ, ਤੇ ਉਸ ਤੋਂ ਬਾਅਦ ਤੁਸੀਂ ਕਿਹਾ ਡਾਲਰ ਵੀ ਸੀਗੇ, ਟੋਟਲ ਉਹ ਇਕੱਠੇ ਕਰਕੇ ਲੈ ਗਏ। ਤੇ ਜਿਵੇਂ ਤੁਸੀਂ ਕਿਹਾ ਕਿ ਆਪਾਂ ਗੱਲ ਵੀ ਕੀਤੀ ਹੈ ਕਿ ਕੈਮਰੇ ਵੀ ਸੀਗੇ, ਪੁਲਿਸ ਕਦੋਂ ਆਈ ਹੈ?
ਹਾਂਜੀ।
ਪੁਲਿਸ ਦੀ ਇਨਕੁਆਇਰੀਆਂ ਕਦੋਂ ਸ਼ੁਰੂ ਹੋਈਆਂ?
ਪੁਲਿਸ ਕਦੋਂ ਆਈ ਜਾਂ ਪੁਲਿਸ ਦੀ ਇਨਕੁਆਇਰੀਆਂ ਕਦੋਂ ਸ਼ੁਰੂ ਹੋਈਆਂ?
ਪੁਲਿਸ ਤੇ ਇਨਕੁਆਇਰੀ।
ਦੇਖੋ, ਅਹ ਜਿੱਦਾਂ ਮੇਰੇ ਨੇਬਰਸ ਆਏ ਆ, ਅਹ ਉਹ ਜਿਹੜੇ ਮੇਰੇ ਨੇਬਰ ਸੀ, ਉਹ ਪਿੰਡ ਦੇ ਪਿੰਡ ਦੇ ਮੇਰੇ ਆਪਣੇ ਰਿਲੇਟ ਮਤਲਬ ਫੈਮਿਲੀ ਚੋਂ ਵੀ ਆ ਤੇ ਸਰਪੰਚ ਸਾਹਿਬ ਵੀ ਆ।
ਹਾਂਜੀ। ਜੀ।
ਉਹਨਾਂ ਨੇ ਸਰਪੰਚ ਸਾਹਿਬ ਨੂੰ ਕਾਲ ਕੀਤਾ ਵੀ ਇੱਥੇ ਆ ਵਾਰਦਾਤ ਹੋ ਗਈ ਹੈ, ਤੁਸੀਂ ਇੱਥੇ ਪਹੁੰਚੋ, ਸਾਡੇ ਘਰ ਪਹੁੰਚੋ। ਤੇ ਉਹ ਆਇਆ, ਉਹਨਾਂ ਨੇ ਆ ਕੇ ਦੇਖਿਆ, ਪੁਲਿਸ ਨੂੰ ਕਾਲ ਕੀਤੀ ਤੇ police within one hour, one and half hour ਦੇ ਵਿੱਚ ਪੁਲਿਸ ਆ ਗਈ ਆ।
ਜੀ। ਪਹੁੰਚ ਗਏ ਸੀ। ਹੂੰ ਤੇ ਪੁਲਿਸ ਨੇ ਜਿੰਨਾ ਕੁ ਹੁਣ ਸੀ- ਅਕਸਰ ਸੀਸੀਟੀਵੀ ਫੁਟੇਜ ਵੀ ਆ, ਇਨਕੁਆਇਰੀਆਂ ਸ਼ੁਰੂ ਕੀਤੀਆਂ, ਉਹਨਾਂ ਨੇ ਤੁਹਾਡੇ ਤੱਕ ਕੀ ਗੱਲ ਹੁਣ ਕੀਤੀ ਹੈ? ਕੁਝ ਪਤਾ ਲੱਗ ਰਿਹਾ ਹੈ ਕਿ ਇਹ ਕਿੱਥੋਂ ਆਏ ਹੋ ਸਕਦੇ ਆ ਜਾਂ ਕੋਈ ਵੀ ਲੀਡ ਉਹਨਾਂ ਦੇ ਕੋਲ ਹੈਗੀ ਹੈ ਇਸ ਟਾਈਮ ਤੇ?
ਸਰ ਸਰ ਉਹ ਹਜੇ ਸਰਚਿੰਗ ਚੱਲ ਰਹੀ ਆ, ਹਜੇ ਤਾਂ ਕੁਝ ਮੇਰੇ ਕੋਲ ਇਦਾਂ ਦੇ ਆਇਆ ਨਹੀਂ ਹੈਗੀ ਉਹਨਾਂ ਦਾ ਕੋਈ ਆਨਸਰ, ਹਜੇ ਚੱਲ ਰਿਹਾ ਸਾਰਾ ਪ੍ਰੋਸੀਜਰ।
ਜੀ, ਤੇ ਤੁਹਾਡੇ ਨਾਲ ਅੱਗੇ ਵੀ ਇਹ ਕਦੀ ਹੋਇਆ ਜਸਪ੍ਰੀਤ ਜੀ, ਇਹ ਪਹਿਲੀ ਵਾਰ ਇਦਾਂ ਦਾ ਹਾਦਸਾ ਹੋਇਆ?
ਉਹ ਫਸਟ ਟਾਈਮ ਸੀ। ਮੈਨੂੰ ਇੰਨੇ ਸਾਲ ਹੋ ਗਏ ਮੇਰੀ ਮੈਰਿਜ ਇੱਥੇ ਹੋਈ ਉਹਨੂੰ, ਵੀਹ ਇੱਕੀ ਸਾਲ ਹੋ ਚੁੱਕੇ ਆ ਮੈਨੂੰ ਮੈਰਿਜ ਹੋਈ ਨੂੰ।
ਜੀ।
ਮੈਂ ਕਾਫੀ, ਮੇਰੇ ਹਸਬੈਂਡ ਬਾਹਰ ਨੇ ਤੇ ਮੈਂ ਚੌਦਾਂ ਸਾਲ ਤੋਂ ਤੇ ਮੈਂ ਮੇਰੇ ਨਾਲ ਹੈਗਾ ਕਦੀ ਵੀ। ਹੁਣ ਤਾਂ ਮੈਂ ਇੰਨੀ ਡਰੀ ਹੋਈ ਹਾਂ ਕਿ ਬਿਲਕੁਲ ਵੀ ਘਰਾਂ 'ਚ ਅਸੀਂ ਸੇਫ ਹੀ ਨਹੀਂ ਹੈਗੇ ਬਿਲਕੁਲ ਵੀ।
ਜੀ ਜੇ ਆਪਾਂ ਗੱਲ ਕਰੀਏ, ਕਈ ਵਾਰ ਕਹਿ ਦਿੰਦੇ ਆ ਕਿ ਕੈਮਰੇ ਲਗਾ ਲਓ, ਉਹ ਘਰ 'ਚ ਤੁਹਾਡੇ ਨਹੀਂ ਆਉਗੇ, ਉਹ ਡਰੂਗੇ, ਕੈਮਰੇ ਲੱਗੇ ਹੋਊਗੇ, ਪਰ ਤੁਹਾਡੇ ਤਾਂ ਮੈਟਰ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਸੀ।
ਜੀ ਸਰ, ਬਿਲਕੁਲ, ਅਸੀਂ ਇਸੀ ਵਜ੍ਹਾ ਨਾਲ ਸੇਫਟੀ ਲਈ ਤਾਂ ਕੈਮਰੇ ਲਗਾਏ ਹੋਏ ਸੀ ਵੀ ਚਲੋ ਅਸੀਂ ਸਿੰਗਲ ਆ ਘਰ ਦੇ ਵਿੱਚ, ਨਹੀਂ ਕੋਈ ਹੋਰ ਜ਼ਿਆਦਾ ਜਾਣੇ ਹੈਗੇ, ਫੁੱਲ ਫੈਮਿਲੀ ਪੀਪਲਸ ਨਹੀਂ ਹੈਗੇ।
ਹੂੰ।
ਬਟ ਉਹ ਉਹ ਇੰਨੇ ਬੇਖੌਫ ਹੁੰਦੇ ਆ ਬੰਦੇ ਆ ਕਿ ਉਹ ਉਹਨਾਂ ਨੂੰ ਕੈਮਰਿਆਂ ਦੇ ਸਾਹਮਣੇ ਉਹ ਚੜ ਰਹੇ ਆ, ਕਿਉਂਕਿ ਉਹਨਾਂ ਨੇ ਫੇਸ ਕਵਰ ਕੀਤੇ ਹੋਏ ਆ ਬਿਲਕੁਲ ਪੂਰੇ ਪ੍ਰੋਪਰ। ਕੈਮਰੇ ਕੋਈ ਉਹਨਾਂ ਨੂੰ ਮੈਟਰ ਹੀ ਨਹੀਂ ਕਰ ਰਿਹਾ।
ਜਿਵੇਂ ਤੁਸੀਂ ਦੱਸਿਆ ਜੀ, ਜਿਵੇਂ ਤੁਸੀਂ ਦੱਸਿਆ ਕਿ ਪੱਚੀ ਤੋਂ ਪੱਚੀ ਤੋਲੇ ਸੋਨਾ ਸੀਗਾ, ਪੈਸਾ ਵੀ ਘਰ ਸੀਗਾ, ਕਿਤੇ ਨਾ ਕਿਤੇ ਇਹ ਵੀ ਇੱਕ ਗੱਲ ਦੀ ਸ਼ੱਕ ਆਉਂਦੀ ਹੈ ਕਿ ਕਿਸੇ ਨੂੰ ਸ਼ਾਇਦ ਪਤਾ ਹੋਊਗਾ ਕਿ ਤੁਹਾਡੇ ਘਰ ਇੰਨਾ ਪੈਸਾ ਸੀਗਾ, ਸੋਨਾ ਸੀਗਾ, ਕਿ ਕਿਤੇ ਕੋਈ ਇਨਫੋਰਮੇਸ਼ਨ ਨਾ ਗਈ ਹੋਵੇ। ਪੁਲਿਸ ਨੇ ਤੁਹਾਨੂੰ ਇਦਾਂ ਦੇ ਕੋਈ ਸਵਾਲ ਪੁੱਛੇ ਜਾਂ ਇਦਾਂ ਦੇ ਤੁਹਾਨੂੰ ਤੁਹਾਨੂੰ ਕੋਈ ਸ਼ੱਕ ਹੈ?
ਜੀ, ਕੋਈ ਪੁਲਿਸ ਤਾਂ ਆਪਣੀ ਸਾਰੀ ਪ੍ਰੋਪਰ ਕੁਐਸਚਨਸ ਕਰਦੀ ਆ, ਬਟ ਗੱਲ ਸਰ ਏਦਾਂ ਹੈ ਕਿ ਅਹ, ਮੇਰੇ ਵੱਲੋਂ ਇਦਾਂ ਦਾ ਮੇਰੇ ਕੋ ਅਹ, ਸਾਰਾ ਕੁਝ ਅੱਜ ਦੇ ਟਾਈਮ ਦਾ ਹੀ ਥੋੜੀ ਪਿਆ ਆ ਔਰ ਮੇਰੀ ਏਦਾਂ ਕਿਸੇ ਨਾਲ ਗੱਲ ਵੀ ਨਹੀਂ ਹੋਈ ਹੈਗੀ।
ਹੂੰ।
ਅਗਰ ਉਹਨਾਂ ਨੂੰ ਏਦਾਂ ਪਤਾ ਹੁੰਦਾ ਇੰਨਾ ਆ ਤੇ ਉਹਨਾਂ ਨੇ ਪ੍ਰੋਪਰ ਕਹਿਣਾ ਸੀ ਵੀ ਹਾਂ। ਉਹ ਤਾਂ ਮੈਨੂੰ ਕੁਐਸਚਨ ਕਰ ਰਹੇ ਸੀ ਕਿ ਕੁੱਟ-ਕੁੱਟ ਕੇ ਪੁੱਛ ਰਹੇ ਸੀ ਕਿ ਕਿੱਥੇ ਕੀ ਰੱਖਿਆ ਹੋਇਆ ਹੈ ਤੁਸੀਂ।
ਹੂੰ। ਜੀ, ਉਹ ਤੁਹਾਡੇ ਕੋਲੋਂ ਸਵਾਲ ਕਰਦੇ ਸੀਗੇ ਕਿ ਤੁਸੀਂ ਦੱਸੋ ਕਿ ਕਿੱਥੇ ਆ, ਪਰ ਜਦ ਤਾਈਂ ਤੁਹਾਨੂੰ ਸਵਾਲ ਹੀ ਪੁੱਛਦੇ ਆ, ਉਹਨਾਂ ਨੇ ਆਪ ਹੀ ਆਪ ਹੀ ਲੱਭ ਲਿਆ।
ਆਪੇ ਲੱਭ ਲਿਆ, ਹਾਂਜੀ, ਕਿਉਂਕਿ ਉਹਨਾਂ ਨੇ ਮੈਨੂੰ ਕੁੱਟ ਕੇ, ਇੰਨੀ ਬੁਰੀ ਤਰ੍ਹਾਂ ਕੁੱਟ ਕੇ ਪੁੱਛਿਆ ਕਿ ਤੁਸੀਂ ਕਿੱਥੇ ਕੀ ਰੱਖਿਆ ਹੋਇਆ, ਸਾਨੂੰ ਦੱਸੋ।
ਜੀ।
ਹਾਂ, ਇਸ ਕਰਕੇ ਮੈਨੂੰ ਇਸ ਚੀਜ਼ ਤੇ ਨਹੀਂ ਸ਼ੱਕ ਹੋ
ਜਦੋਂ ਇਦਾਂ ਦੇ ਹਾਦਸੇ ਹੁੰਦੇ ਜੀ ਹੂੰ ਜਦੋਂ ਇਦਾਂ ਦਾ ਕੋਈ ਪਤਾ ਸੀਗਾ।
ਕਿ ਵੀ ਹਾਂ, ਉਹਨਾਂ ਨੂੰ ਕੁਛ ਇਸ ਬਾਰੇ ਪਤਾ ਸੀ, ਕਿਉਂਕਿ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਅੱਜ ਕੱਲ ਇੰਨੇ ਖਰਚੇ ਵਧੇ ਹੋਏ ਆ ਕਿ ਮਤਲਬ ਪਿਆ ਹੀ ਹੁੰਦਾ ਆ।
ਹੂੰ
ਜੇ ਉਹ ਤਾਂ ਉਹਨਾਂ ਨੂੰ ਮੇਰੇ ਘਰੋਂ ਇੰਨਾ ਮਿਲ ਗਿਆ, ਕਿਤੇ ਨਾ ਕਿਤੇ ਉਹਨਾਂ ਨੂੰ ਪੰਜਾਹ ਹਜ਼ਾਰ ਵੀ ਜੇ ਮਿਲ ਜਾਂਦਾ, ਉਹ ਤਾਂ ਉਹਨਾਂ ਲਈ ਉਹ ਵੀ ਬਹੁਤ ਸੀ।
ਜੀ ਬਿਲਕੁਲ। ਬਿਲਕੁਲ ਜੀ, ਜਦੋਂ ਇਦਾਂ ਦਾ ਕੋਈ ਹਾਦਸਾ ਵੀ ਹੁੰਦਾ ਆ, ਆਲੇ ਦੁਆਲੇ ਪਿੰਡਾਂ ਤੋਂ ਵੀ ਪਤਾ ਲੱਗਦਾ ਕਿ ਉਹਨਾਂ ਦੇ ਵੀ ਇਦਾਂ ਹੋਇਆ ਸੀ ਪਿਛਲੇ ਹਫ਼ਤੇ, ਉਹ ਤੋਂ ਪਿਛਲੇ ਹਫ਼ਤੇ ਉਹਨਾਂ ਦੇ ਵੀ ਹੋਇਆ ਸੀ। ਤੁਹਾਡੇ ਤੱਕ ਇਦਾਂ ਦੀ ਕੋਈ ਜਾਣਕਾਰੀ ਪਹੁੰਚੀ ਜਾਂ ਪੁਲਿਸ ਨੇ ਤੁਹਾਡੇ ਤੱਕ ਇਦਾਂ ਦੀ ਕੋਈ ਜਾਣਕਾਰੀ ਪਹੁੰਚਾਈ ਆ ਕਿ ਇਹ ਇਦਾਂ ਦੇ ਹਾਦਸੇ ਹੋਰ ਵੀ ਕਿਤੇ ਹੋਏ ਆ?
ਹਾਂਜੀ, ਇੱਥੇ ਪੰਜਾਬ ਦੇ ਵਿੱਚ ਤਾਂ ਇਹ ਕੁਛ ਇੰਨਾ ਆਮ ਹੋ ਚੁੱਕਾ ਹੈ ਕਿ ਹਰ ਦੂਜੇ ਦਿਨ ਖਬਰ ਆ ਕਿ ਇੱਥੇ ਡਕੈਤੀ ਹੋ ਗਈ, ਉੱਥੇ ਕੁੱਟਮਾਰ ਹੋ ਗਈ, ਆ ਰੋਡ ਤੇ ਰੋਡ ਤੇ ਸ਼ਰੇਆਮ ਏਦਾਂ ਹੋ ਗਿਆ।
ਜੀ।
ਮਤਲਬ ਇਹ ਚੀਜ਼ਾਂ ਤਾਂ ਹੁਣ ਇੰਨੀਆਂ ਚੱਲ ਰਹੀਆਂ, ਕਿਉਂਕਿ ਮੈਂ ਵੀ ਅੱਗੇ ਸਰ ਦੇਖੋ ਸੁਣਦੀ ਸੀ, ਪਰ ਮੇਰੇ ਤੇ ਜੋ ਬੀਤ ਚੁੱਕਾ ਆ ਕਿ ਹੁਣ ਤੇ ਮੈਂ ਖੁਦ ਹੀ ਗਵਾਹ ਆ ਕਿ ਚੀਜ਼ਾਂ ਹੋ ਰਹੀਆਂ ਆ।
ਹੂੰ ਨਿੱਤ ਹੀ ਆਪਾਂ ਖਬਰਾਂ ਦੇ ਵਿੱਚ, ਜਿਵੇਂ ਤੁਸੀਂ ਕਿਹਾ, ਸੁਣਦੇ ਹੀ ਆ ਕਿ ਪੰਜਾਬ ਦੇ ਵਿੱਚ ਇਦਾਂ ਹੁੰਦਾ ਆ, ਪਰ ਜਦੋਂ ਆਪ ਤੇ ਬੀਤਦੀ ਆ ਤਾਂ ਪਤਾ ਉਦੋਂ ਹੀ ਲੱਗਦਾ ਆ। ਸੁਣਦੇ ਆ ਆਪਾਂ ਤਾਂ ਭੁੱਲ ਜਾਂਦੇ ਆ।
ਪਤਾ ਹਾਂਜੀ, ਬਿਲਕੁਲ ਸਹੀ ਗੱਲ ਆ ਕਿ ਜਦੋਂ ਆਪ ਤੇ ਬੀਤਦੀ।
ਜੀ, ਪਤਾ ਉਦੋਂ ਹੀ ਲੱਗਦਾ ਜਦੋਂ ਆਪਣੇ ਤੇ ਆਉਂਦੀ ਆ।
ਦੇਖੋ, ਸਲਾਹਾਂ ਲੋਕੀ ਬਹੁਤ ਦੇ ਲੈਂਦੇ ਆ, ਮੈਨੂੰ ਵੀ ਕਾਫੀ ਲੋਕ ਮਿਲਣ ਆਉਂਦੇ ਆ, ਦਿੰਦੇ ਆ ਕਿ ਤੁਸੀਂ ਅਹ, ਘੱਟ ਰੱਖਣਾ ਸੀ, ਏਦਾਂ ਕਰ ਲੈਣਾ ਸੀ, ਏਦਾਂ, ਬਟ ਉਹ ਇੰਨੇ ਜ਼ਿਆਦਾ ਬੇਖੌਫ ਹੁੰਦੇ ਆ ਕਿ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮੈਟਰ ਨਹੀਂ ਕਿਸ ਤੋਂ ਕੀ ਆ। ਉਹ ਇੰਨਾ ਬੇਧੜਕ ਮਾਰਦੇ ਆ ਤੁਹਾਨੂੰ, ਕੁੱਟਦੇ ਆ ਕਿ ਤੁਸੀਂ ਕਿਤੇ ਪਤਾਲ 'ਚ ਵੀ ਰੱਖਿਆ ਹੋਊਗਾ ਤਾਂ ਆਪਣੀ ਜਾਨ ਬਚਾਉਣ ਲਈ ਤੁਸੀਂ ਦੱਸੋਗੇ।
ਤੁਹਾਡੇ ਸੱਚ ਬਿਲਕੁਲ ਦੱਸੂਗੇ। ਬਿਲਕੁਲ ਜੀ, ਦੱਸੂਗੇ। ਜਸਪ੍ਰੀਤ ਜੀ, ਜਦੋਂ ਇਦਾਂ ਦਾ ਕੋਈ ਹਾਦਸਾ ਹੁੰਦਾ ਆ ਤੇ ਜਦੋਂ ਬਾਹਰਲੇ ਕੋਈ ਆਉਂਦੇ, ਉਹਨਾਂ ਨੇ ਸਲਾਹਾਂ ਹੀ ਦੇਣੀਆਂ ਹੁੰਦੀਆਂ, ਸ਼ੁਰੂ ਹੋ ਜਾਂਦੇ ਆ ਕਿ ਤੁਸੀਂ ਇਦਾਂ ਕਰਨਾ ਸੀ, ਇੰਨਾ ਪੈਸਾ ਨਹੀਂ ਰੱਖਣਾ ਸੀਗਾ, ਇਦਾਂ ਕਰਨਾ ਸੀ, ਪਰ ਜਦੋਂ ਕਿਸੇ ਤੇ ਬੀਤਦੀ ਆ ਉਦੋਂ ਹੀ ਪਤਾ ਲੱਗਦਾ ਹੈ।
ਹਾਂਜੀ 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 ਹਾਂਜੀ। ਉਦੋਂ ਹੀ ਪਤਾ ਲੱਗਦਾ ਹੈ। ਜੀ ਸਰ, ਬਿਲਕੁਲ ਜੀ ਸਰ, ਬਿਲਕੁਲ ਸਹੀ ਗੱਲ ਹੈ।
ਜੀ।
ਕਿਉਂਕਿ ਮੇਰੇ ਘਰ ਬਜ਼ੁਰਗ ਬੰਦੇ ਆ, ਉਹ ਪੇਸ਼ੈਂਟ ਆ, ਮੈਂ ਖੁਦ ਵੀ ਪੇਸ਼ੈਂਟ ਆ, ਤੇ ਹੋਰ ਵੀ ਖਰਚੇ ਕਿੰਨੇ ਹੁੰਦੇ ਆ ਕਿ ਬੰਦਾ ਕਹਿੰਦਾ ਹੈ ਕਿ ਅੱਜ ਇੰਨੀ ਮਹਿੰਗਾਈ ਦੇ ਵਿੱਚ ਇੰਨਾ ਕੁ ਖਰਚੇ ਲਈ ਹਰ ਬੰਦਾ ਰੱਖਦਾ ਆ, ਜਿਹਨੂੰ ਵੀ ਪੁੱਛੋ ਰੱਖਦਾ ਹੀ ਆ ਤਕਰੀਬਨ, ਹੈ ਨਾ?
ਜੀ। ਬਿਲਕੁਲ ਜੀ।
ਹਾਂਜੀ।
ਬਿਲਕੁਲ ਜੀ। ਜਿਵੇਂ ਆਪਾਂ ਗੱਲ ਕੀਤੀ ਹੈ ਜਸਪ੍ਰੀਤ ਜੀ ਹੁਣਾਂ ਨਾਲ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਉੱਤੇ ਕਿੱਦਾਂ ਅਟੈਕ ਕੀਤਾ ਗਿਆ, ਉਹਨਾਂ ਦੇ ਫਾਦਰ ਇਨ ਲਾਅ ਸਾਹਿਬ ਦੇ ਕਿੱਦਾਂ ਅਟੈਕ ਕੀਤਾ ਗਿਆ, ਰਿਵਾਲਵਰ ਉਹਨਾਂ ਦੇ ਕੋਲ ਸੀਗੇ, ਹੱਥ ਵਿੱਚ ਉਹਨਾਂ ਦੇ ਅਮ, ਹੋਰ ਵੀ ਤਰ੍ਹਾਂ ਦੇ, ਜਿਵੇਂ ਉਹਨਾਂ ਨੇ ਦੱਸਿਆ ਕਿ ਖੰਡੇ ਵਰਗਾ ਲੰਬੀ ਇੱਕ ਵੈਪਨ ਸੀਗਾ। ਸੋ ਡਰ ਜ਼ਰੂਰ ਲੱਗ ਰਿਹਾ ਆ। ਜਿਵੇਂ ਮੈਂ ਕਿਹਾ ਕਿ ਜਦੋਂ ਆਪ ਤੇ ਬੀਤਦੀ ਆ ਉਦੋਂ ਪਤਾ ਲੱਗਦਾ ਆ, ਖਬਰਾਂ ਤਾਂ ਆਪਾਂ ਸੁਣਦੇ ਹੀ ਰਹਿੰਦੇ ਆ, ਪਰ ਜਦੋਂ ਆਪ ਦੇ ਪਿੰਡ ਦੇ ਵਿੱਚ ਇਦਾਂ ਦੀ ਖਬਰ ਆ ਜਾਏ ਤੇ ਡਰ ਬਹੁਤ ਲੱਗਦਾ।
ਜੀ ਬਿਲਕੁਲ ਬਿਲਕੁਲ, ਉਦੋਂ ਪਤਾ ਲੱਗ ਡਰ ਲੱਗਦਾ ਆ। ਮੈਂ- ਮੇਰੀ ਮੇਰੀ ਮੈਨੂੰ ਹਾਲਤ ਦੇਖ ਕੇ ਮੇਰੇ ਖੁਦ ਪਿੰਡ ਦੇ ਲੋਕੀ ਇੰਨੇ।
ਦੇਖੋ।
ਦੇ ਵਿੱਚ ਐਦਾਂ ਕੰਡੀਸ਼ਨ ਵਿੱਚ ਸਿਰਫ ਦੋ ਦੋ ਜਾਣੇ ਰਹਿ ਰਹੇ ਆ, ਸਿਰਫ ਮੈਂ ਹੀ ਨਹੀਂ, ਮੇਰੇ ਆਲੇ ਦੁਆਲੇ ਵੀ ਘਰ ਇੰਨੇ ਆ ਕਿ ਜਿੱਥੇ ਸਿੰਗਲ ਕੋਈ ਰਹਿ ਰਿਹਾ, ਕੋਈ ਦੋ ਰਹਿ ਰਿਹਾ ਆ, ਓਨਲੀ ਲੇਡੀਜ਼ ਵੀ ਆ।
ਬਿਲਕੁਲ ਜੀ।
ਮਤਲਬ ਹਰ ਕੋਈ ਡਰ ਚੁੱਕਾ ਇਸ ਹਾਦਸੇ ਨੂੰ ਲੈ ਕੇ ਨਾ।
ਬਿਲਕੁਲ ਜੀ, ਜਿਵੇਂ ਤੁਸੀਂ ਗੱਲ ਕੀਤੀ, ਇਸ ਟਾਈਮ ਪੰਜਾਬ ਦੇ ਵਿੱਚ ਤਕਰੀਬਨ ਇੱਕ ਇੱਕ ਦੋ ਦੋ ਜਣੇ ਰਹਿ ਰਹੇ ਆ, ਉਹਨਾਂ ਦੇ ਵਿੱਚ ਵੀ ਬਜ਼ੁਰਗ ਆ, ਮਿਡਲ ਏਜਡ ਦੇ ਹੀ ਆ, ਕਿਉਂਕਿ ਬੱਚੇ ਤਾਂ ਸਾਰੇ ਬਾਹਰ ਚਲੇ ਗਏ ਆ।
ਹਾਂਜੀ ਹਾਂਜੀ ਹਾਂਜੀ
ਸੋ ਇਸ ਟਾਈਮ ਮੈਨੂੰ ਲੱਗਦਾ ਚੋਰਾਂ ਨੂੰ ਵੀ ਇਸ ਗੱਲ ਦਾ ਪਤਾ ਆ, ਬੇਖੌਫ, ਜਿਵੇਂ ਤੁਸੀਂ ਕਿਹਾ ਸੀਸੀਟੀਵੀ ਕੈਮਰੇ ਹੋਣ ਦੇ ਬਾਵਜੂਦ ਵੀ ਬੇਖੌਫ।
ਹਾਂਜੀ ਜੀ ਬਿਲਕੁਲ। ਹਾਂਜੀ, ਉਹ ਬਿਲਕੁਲ ਇਸ ਚੀਜ਼ਾਂ ਦੇ ਉਹ ਭੇਤੀ ਹੋ ਚੁੱਕੇ ਆ ਕਿ ਅਸੀਂ ਜੇ ਇੰਨੇ ਹਥਿਆਰ ਲੈ ਕੇ ਐਂਟਰ ਕਰੂੰਗੇ, ਭਾਵੇਂ ਸਾਹਮਣੇ ਚਾਰ ਬੰਦੇ ਹੋਣ, ਉਹ ਵੀ ਨਹੀਂ ਕੁਝ ਕਰ ਪਾਉਗੇ ਸਰ।
ਜੀ ਬਿਲਕੁਲ, ਜਦੋਂ ਰਿਵਾਲਵਰ ਹੀ ਦੇਖ ਲਿਆ ਤਾਂ ਉਦੋਂ ਤੱਕ ਕੁਝ ਵੀ ਨਹੀਂ ਹੋਣਾ ਮੂਹਰਿਓ। ਜਿਵੇਂ ਆਪਾਂ ਕਹਿੰਦੇ ਆ ਕਿ ਜਾਨ ਪਿਆਰੀ ਆ, ਸਮਾਨ ਚੱਲ ਜਾਏ, ਜਾਨ ਪਿਆਰੀ ਆ।
ਕੁਛ ਨਹੀਂ ਕੋਈ ਕਰ ਸਕਦਾ। ਜੀ ਬਿਲਕੁਲ ਬਿਲਕੁਲ, ਅੱਜ ਮੈਂ ਵੀ ਇਹੀ ਚੀਜ਼ ਕਹਿ ਰਹੀ ਹਾਂ, ਮੇਰੀ ਪੂਰੀ ਫੈਮਿਲੀ ਇਹ ਚੀਜ਼ ਕਹਿ ਰਹੀ ਹੈ, ਮੇਰੇ ਹਸਬੈਂਡ, ਮੇਰਾ ਬੇਟਾ, ਕਿ ਮਤਲਬ ਕਿ ਸਮਾਨ ਨਹੀਂ ਕਿ ਸਾਨੂੰ ਜਿੰਨੀ ਜਾਨ ਪਿਆਰੀ ਸੀ, ਕਿ ਸ਼ੁਕਰ ਹੈ ਕਿ ਤੁਸੀਂ ਸਹੀ ਸਲਾਮਤ ਸਾਨੂੰ ਅੱਜ ਗੱਲ ਕਰ ਰਹੇ ਹੋ।
ਜੀ ਜਸਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ। ਇਦਾਂ ਦੇ ਹਾਦਸੇ ਤੋਂ ਬਾਅਦ ਮੈਨੂੰ ਤੁਹਾਡੀ ਆਵਾਜ਼ 'ਚ ਵੀ ਪਤਾ ਲੱਗਦਾ ਕਿੰਨਾ ਕੁ ਦੁੱਖ ਆ। ਤੁਸੀਂ ਆਪਣੇ ਜੋ ਸੱਟਾਂ ਲੱਗੀਆਂ ਆ ਉਹ ਵੀ ਦਿਖਾਈਆਂ। ਧੰਨਵਾਦ ਕਰਦੇ ਆ ਕਿ ਤੁਸੀਂ ਟਾਈਮ ਕੱਢਿਆ। ਤੇ ਸ਼ੋਅ ਦਾ ਆ ਜੋ ਵੀ ਆਪਾਂ ਸ਼ੂਟ ਕੀਤਾ, ਇਹੀ ਸੀਗਾ ਕਿ ਸਾਰਿਆਂ ਨੂੰ ਪਤਾ ਲੱਗੇ। ਜਿਵੇਂ ਤੁਹਾਨੂੰ ਪਤਾ ਕਿ ਇਸ ਟਾਈਮ ਬਾਹਰ ਆਪਣੇ ਬਜ਼ੁਰਗ ਕਾਫੀ ਰਹਿੰਦੇ ਆ, ਘਰ ਖਾਲੀ ਆ, ਉਹ ਜਦੋਂ ਜਾਂਦੇ ਵੀ ਆ ਇਕੱਲੇ ਹੀ ਜਾਂਦੇ ਆ। ਸੋ ਇੱਕ ਅਵੇਅਰਨੈਸ ਕਰੀਏ ਕਿ ਇਦਾਂ ਦੀ ਚੀਜ਼ਾਂ ਦਾ ਖਿਆਲ ਰੱਖੋ।
ਹਾਂਜੀ ਜੀ ਬਿਲਕੁਲ ਬਿਲਕੁਲ, ਮੈਂ ਤਾਂ ਸਭ ਨੂੰ ਅਹ, ਇੱਥੇ ਦੀ ਅਹ, ਪੁਲਿਸ ਨੂੰ, ਸਭ ਨੂੰ ਇਹੀ ਸੁਜੈਸਟ ਕਰੂੰਗੀ ਕਿ ਪਲੀਜ਼ ਤੁਸੀਂ ਜੋ ਵੀ ਲੋਕ ਇੱਦਾਂ ਕਰ ਰਹੇ ਆ ਕਿ ਉਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਪਬਲਿਕ ਦੀ ਹੈਲਪ ਹੋਵੇ, ਪਬਲਿਕ ਆਪਣੇ ਘਰਾਂ ਵਿੱਚ ਸੇਫਲੀ ਰਹਿ ਸਕੇ।
ਬਿਲਕੁਲ ਜੀ।
ਔਰ ਮੈਂ ਸਾਰੇ ਪਬਲਿਕ ਨੂੰ, ਘਰਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬਿਲਕੁਲ ਕੇਅਰਫੁਲ ਹੋ ਕੇ ਰਹੋ, ਸਮੇਂ ਦਾ ਕੁਝ ਪਤਾ ਨਹੀਂ ਕਦੋਂ ਕੀ ਹੋ ਜਾਣਾ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਨਾਲ ਆਹ ਕੁਝ ਹੋ ਜਾਣਾ ਹੈ।
ਜਿੰਨੇ ਵੀ ਸਾਡੇ ਵਿਊਅਰ ਆ, ਇਹ ਜ਼ਰੂਰ ਤੁਸੀਂ ਜਸਪ੍ਰੀਤ ਜੀ ਦੀ ਗੱਲ ਸੁਣਿਓ, ਭਾਵੇਂ ਪੰਜਾਬ 'ਚ ਰਹਿੰਦੇ ਹੋ ਭਾਵੇਂ ਬਾਹਰ ਰਹਿੰਦੇ ਹੋ, ਆਪਣੇ ਜ਼ਰੂਰ ਖਿਆਲ ਰੱਖੋ। ਗਾਂਹ ਜੇ ਕੋਈ ਵੀ ਅਪਡੇਟ ਹੋਈ ਤੇ ਆਸ ਇਹੀ ਆ ਕਿ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਉਹ ਫੜ ਹੋਣ। ਜਦੋਂ ਇਦਾਂ ਦੀ ਕੋਈ ਅਪਡੇਟ ਹੋਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਸਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਤਿ ਸ਼੍ਰੀ ਅਕਾਲ।
Thank you, thank you.